ਆਪਣੇ ਸਮਾਜਿਕ ਕਾਰਜਾਂ ਦਾ ਵਿਸਤਾਰ ਕਰਦੇ ਹੋਏ ਬੈਦਵਾਨ ਸਪੋਰਟਸ ਕਲੱਬ ਵੱਲੋਂ ਪਹਿਲੀ ਵਾਰ ਗਰੀਬ ਲੜਕੀਆਂ ਦੇ ਸਮੂਹਿਕ ਵਿਆਹ ਦਾ ਆਯੋਜਨ ਕਰੇਗਾ, ਜਿਸ ਵਿੱਚ ਜ਼ਰੂਰੀ ਘਰੇਲੂ ਸਮਾਨ ਪ੍ਰਦਾਨ ਕਰਨ ਦੇ ਨਾਲ-ਨਾਲ ਵਿੱਤੀ ਸਹਾਇਤਾ ਪ੍ਰਦਾਨ ਕੀਤੀ ਜਾਵੇਗੀ। ਪ੍ਰੈਸ ਕਾਨਫਰੰਸ ਦੌਰਾਨ ਕਲੱਬ ਦੇ ਸਰਪ੍ਰਸਤ ਅਤੇ ਗਾਇਕ ਮਨਕੀਰਤ ਔਲਖ ਦੀ ਟੀਮ ਦੇ ਮੈਂਬਰ ਰੁਪਿੰਦਰ ਰੂਪਾ ਸੋਹਾਣਾ ਨੇ ਦੱਸਿਆ ਕਿ ਪੰਜਾਬ ਦੀ ਮਾਂ ਖੇਡ ਕਬੱਡੀ ਨੂੰ ਉਤਸ਼ਾਹਿਤ ਕਰਨ ਲਈ ਬੈਦਵਾਨ ਸਪੋਰਟਸ ਕਲੱਬ ਲੰਬੇ ਸਮੇਂ ਤੋਂ ਸੋਹਾਣਾ ਸਾਹਿਬ ਵਿਖੇ ਕੱਬਡੀ ਟੂਰਨਾਂਮੈਂਟ ਦਾ ਆਯੋਜਨ ਕਰ ਰਿਹਾ ਹੈ। ਇਸ ਵਾਰ ਇਹ ਟੂਰਨਾਂਮੈਂਟ 12 ਤੋਂ 15 ਦਸੰਬਰ ਤੱਕ ਆਯੋਜਿਤ ਕੀਤਾ ਜਾਵੇਗਾ।
ਇਹ ਜੀ ਅਸੀਂ ਜੋ ਹੁਣ ਕਾਨਫਰੰਸ ਕਰੀ, ਆਪਾਂ ਪਹਿਲਾਂ ਕੱਬਡੀ ਟੂਰਨਾਮੈਂਟ ਬਾਰੇ ਦੱਸ ਰਹੇ ਹਾਂ ਜੀ। ਸਾਡਾ ਦਸੰਬਰ ਦੇ ਵਿੱਚ ਕੱਬਡੀ ਟੂਰਨਾਮੈਂਟ ਹੈਗਾ 12, 13, 14, 15 ਨੂੰ ਜੀ। ਇਹ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਯਾਦਗਾਰੀ ਅਸੀਂ ਟੂਰਨਾਮੈਂਟ ਕਰਾਉਂਦੇ ਹਾਂ। ਸਾਨੂੰ 30 ਸਾਲ ਹੋ ਚੁੱਕੇ ਕਰਾਉਂਦੇ ਨੂੰ। ਪਹਿਲਾਂ ਮਹਿੰਦਰ ਬਾਈ ਨੇ ਕਰਾਉਂਦੇ ਸੀਗੇ, ਹੁਣ ਅਸੀਂ ਇਹਦੇ ਨਾਲ ਨਾਲ ਕਰਦੇ ਆ ਰਹੇ ਹਾਂ ਜੀ, ਜੋ ਕਿ ਬਹੁਤ ਵਧੀਆ ਲੈਵਲ 'ਤੇ ਚੈਂਪੀਅਨਸ਼ਿਪ ਕਰਾ ਰਹੇ ਹਾਂ ਅਸੀਂ। ਇਸ ਦੇ ਇਨਾਮ ਅਸੀਂ ਪਹਿਲਾਂ ਵੱਡੇ ਦੇ ਇਨਾਮ ਰੱਖੇ ਹੋਏ ਆ 3.5 ਲੱਖ ਅਤੇ 2.5 ਲੱਖ, ਅਤੇ ਬੈਸਟ ਰੇਡਰ ਜਾਫੀ ਨੂੰ ਇਹ ਟਰੈਕਟਰ ਰੱਖੇ ਹੋਏ ਨੇ। ਅਤੇ ਉਸ ਤੋਂ ਬਾਅਦ ਤਿੰਨ ਬਾਹਰ ਵਾਲੇ ਜਿਹੜੇ ਪਲੇਅਰ ਨੇ ਖੇਡਣੇ, ਉਹਨਾਂ ਦੇ ਵਿੱਚ ਅਸੀਂ 1 ਲੱਖ ਇਨਾਮ ਪਹਿਲੀ ਨੂੰ ਅਤੇ ਦੂਜੇ ਨੂੰ 75,000 ਹੈ, ਅਤੇ ਉਹਦੇ ਵਿੱਚ ਬੈਸਟ ਰੇਡਰ ਜਾਫੀ ਨੂੰ ਬੁਲਟ ਮੋਟਰਸਾਈਕਲ ਨੇ। ਉਸੇ ਤਰ੍ਹਾਂ ਜਿਵੇਂ ਵਜਨ ਵਰਗ ਦੀਆਂ ਨੇ, ਉਹਨਾਂ ਦੇ ਵਿੱਚ ਅਸੀਂ 100 ਸਾਈਕਲ ਬੱਚਿਆਂ ਲਈ ਰੱਖਿਆ ਹੋਇਆ ਕਿ ਬੱਚੇ ਆਉਣ ਵਾਲੇ ਟਾਈਮ 'ਚ ਵਧੀਆ ਖੇਡ ਕੇ ਇਸ ਚੀਜ਼ ਨੂੰ ਦੇਖ ਕੇ ਅੱਗੇ ਅੱਗੇ ਖੇਡਣਾ ਸ਼ੁਰੂ ਕਰਨ, ਹੋਰ ਵੀ ਬੱਚੇ ਇਸ ਚੀਜ਼ 'ਚ ਲੱਗਣ। ਅਸੀਂ ਉਹਦੇ ਕਰਕੇ ਅਸੀਂ 100 ਸਾਈਕਲ ਉਹਨਾਂ ਨੂੰ ਹਰ ਉਹਦੇ ਮੈਚ ਦੇ ਵਿੱਚ ਸਾਈਕਲ ਦੇ ਸਾਈਕਲ ਦੇਣੇ ਨਾਲ ਨਾਲ।
ਇਹ ਟਰੈਕਟਰ ਪਹਿਲੀ ਵਾਰ ਦਿੱਤਾ ਜਾ ਰਿਹਾ ਹੈ?
ਹਾਂਜੀ।
ਟਰੈਕਟਰ ਪਹਿਲੀ ਵਾਰ?
ਹਾਂਜੀ, ਟਰੈਕਟਰ ਪਹਿਲੀ ਵਾਰ। ਇਹ ਅਸੀਂ ਚੈਂਪੀਅਨਸ਼ਿਪ ਪਹਿਲੀ ਵਾਰ, ਇੱਦਾਂ ਦੀ ਚੈਂਪੀਅਨਸ਼ਿਪ ਆਪਣੇ ਏਰੀਏ 'ਚ ਪਹਿਲੀ ਵਾਰ ਹੋ ਰਹੀ ਹੈ।
ਇੱਕ ਦੱਸੋ, ਤੁਸੀਂ ਕੋਈ ਕੁੜੀਆਂ ਦੇ ਵਿਆਹ ਕਰਾਉਣ ਜਾ ਰਹੇ ਹੋ, ਇਹਦੇ ਬਾਰੇ ਦੱਸੋ।
ਕੁੜੀਆਂ ਦੇ ਵਿਆਹ ਜੀ ਅਸੀਂ ਫਰਵਰੀ 'ਚ ਕਰਾਉਣ ਜਾ ਰਹੇ ਹਾਂ। ਉਹ ਸਾਡੇ ਕੋਲ ਬਸ ਹੁਣ ਰਜਿਸਟ੍ਰੇਸ਼ਨ ਚਾਲੂ ਹੈ ਜੀ। ਸਾਡੇ ਜਿਹੜੇ ਨੰਬਰ ਹੈਗੇ ਉਹਨਾਂ 'ਤੇ ਸਾਨੂੰ ਕਾਲ ਕਰਕੇ ਜਾਂ ਆਪਣੀ ਪੰਚਾਇਤ ਤੋਂ ਮਤੇ ਨਾਲ ਸਾਨੂੰ ਉਹ ਦੇਣ, ਅਸੀਂ ਉਹਦੇ ਨਾਲ ਜੀ ਅਸੀਂ ਆਪਣੇ ਕੋਲ ਨੋਟਿਸ ਕਰ ਲੈਣਗੇ, ਉਹਦੇ ਹਿਸਾਬ ਨਾਲ ਅਸੀਂ ਜੋ ਜੋ ਜਿਵੇਂ ਹੋਊਗਾ ਉਹ ਅਸੀਂ ਪ੍ਰੋਵਾਈਡ ਕਰਾਂਗੇ।
ਇਹ ਕਿਸੇ ਧਰਮ ਵਿਸ਼ੇਸ਼ ਨਾਲ ਰਿਲੇਟਡ ਤਾਂ ਨਹੀਂ ਹੈ?
ਕਿਹਦੇ ਜੀ?
ਕਿਸੇ ਧਰਮ ਨਾਲ ਰਿਲੇਟਡ
ਨਹੀਂ ਨਹੀਂ,
ਮੈਂ ਦੱਸਦਾ ਜੀ, ਇਹ ਸਭ ਧਰਮਾਂ ਦਾ ਸਾਂਝਾ ਹੋਊਗਾ ਜੀ। ਕੋਈ ਵੀ ਧਰਮ ਕਿਸੇ ਦੇ ਵੀ, ਆਪਾਂ ਕੋਈ ਵੀ ਧਰਮ ਦਾ ਹੋਵੇ, ਹਿੰਦੂ, ਸਿੱਖ, ਮੁਸਲਮਾਨ। ਸਾਡੇ ਕੋਲ ਵੈਸੇ ਬੁਕਿੰਗ ਆਉਣ ਲੱਗੀ। ਇੱਕ ਮੁਸਲਮਾਨ ਲੜਕੀ ਦਾ ਵਿਆਹ ਸੀਗਾ, ਉਹਨਾਂ ਨੇ ਪੁੱਛਿਆ ਸੀਗਾ ਵੀ ਸਭ ਧਰਮਾਂ ਦਾ ਕਰਾਂਗੇ। ਅਸੀਂ ਧਰਮ ਤੋਂ ਉੱਪਰ ਉੱਠ ਕੇ, ਧਰਮ ਜਾਤ ਪਾਤ ਤੋਂ ਉੱਪਰ ਉੱਠ ਕੇ ਆਪਾਂ ਜਿਹੜੇ ਕੰਮ ਕਰ ਰਹੇ ਹਾਂ ਨਾ, ਤੇ ਜਿਹੜਾ ਕੰਮ ਸਾਰਾ ਕਰ ਰਹੇ ਹਾਂ ਇਹ ਰੂਪੇ ਵੀਰ ਦੀ ਅਗਵਾਈ 'ਚ ਕਰ ਰਹੇ ਹਾਂ। ਰੂਪਾ ਵੀਰ ਸਾਡਾ ਮਤਲਬ ਮੇਨ ਸਾਡਾ ਰੂਪਾ ਵੀਰ ਹੈ, ਸਾਡੀ ਸਾਰਿਆਂ ਦੀ ਟੀਮ ਹੈ। ਅਸੀਂ ਇਹ ਟੀਮ ਨੂੰ ਵੈਸੇ ਤਾਂ ਬੈਦਵਾਨ ਕਲੱਬ ਸਾਡਾ ਸਪੋਰਟਸ ਕਲੱਬ ਪਹਿਲਾਂ ਚੱਲਦਾ ਆ ਰਿਹਾ, ਤੇ ਅੱਗੇ ਆ ਕੇ ਅਸੀਂ ਇਹਨੂੰ ਇੱਕ ਟੀਮ ਮੋਹਾਲੀ ਬਣਾਵਾਂਗੇ, ਜਿਹੜੇ ਕਿ ਕੋਈ ਹਾਂ ਪੁਆਧ, ਹਾਂ ਟੀਮ ਪੁਆਧ ਮੋਹਾਲੀ।
ਪੁਆਧ ਮੋਹਾਲੀ।
ਉਹ 'ਚ ਇੱਦਾਂ ਹੋ ਜਾਊਗਾ ਵੀ ਸਾਰੇ ਜਿੰਨੇ ਵੀ ਸਮਾਜਿਕ ਕੰਮ ਹੋਣਗੇ, ਕੋਈ ਲੋੜਵੰਦ ਆ ਜਾਂ ਕਿਸੇ ਵੀ ਤਰ੍ਹਾਂ ਦਾ, ਉਹ ਅਸੀਂ ਪੂਰਾ ਕਰਾਂਗੇ। ਤੇ ਇੱਕ ਵੀਰ ਦੱਸਣਾ ਭੁੱਲ ਗਏ, ਅਸੀਂ ਇਸ ਵਾਰ ਲੜਕੀਆਂ ਦੀ ਵੀ ਕਬੱਡੀ ਕਰਾ ਰਹੇ ਹਾਂ ਵੱਡੇ ਪੱਧਰ 'ਤੇ।
ਉਸ 'ਚ ਅਸੀਂ ਐਕਟਿਵਾ ਦੇ ਰਹੇ ਹਾਂ, ਜਿੰਨੇ ਵੀ ਮਤਲਬ ਵੀ ਹਰੇਕ ਲੜਕਿਆਂ ਦਾ ਵੀ ਉੱਪਰ ਲੜਕਿਆਂ ਦੇ ਬਰਾਬਰ ਹੀ ਰੱਖ ਰਹੇ ਹਾਂ। ਅਤੇ ਇੱਕ ਹੋਰ ਅਸੀਂ ਪ੍ਰੋਗਰਾਮ ਬੈਠੇ ਬੈਠੇ ਸਾਡੀ ਸਭ ਦੀ ਸਲਾਹ ਹੋਈ ਹੈ, 10 ਜਨਵਰੀ ਨੂੰ ਅਸੀਂ ਇੱਕ ਲੋਹੜੀ ਦਾ, ਲੜਕੀਆਂ ਦੀ ਲੋਹੜੀ ਦਾ ਜਿਹਦੇ ਵੱਡੇ ਪੱਧਰ 'ਤੇ ਕਰਾਂਗੇ। 76 ਤੋਂ 80 ਸੈਕਟਰ ਦਾ ਮੇਨ ਹੈ ਸਾਡੇ ਟਾਰਗੇਟ ਤੇ ਸੋਹਾਣੇ ਦਾ ਵੀ ਉਹਦਾ ਕਰਾਂਗੇ ਅਸੀਂ ਵੱਡੇ ਪੱਧਰ ਲੋਹੜੀ ਮਨਾਵਾਂਗੇ ਲੜਕੀਆਂ ਦੀ ਖਾਸ ਕਰਕੇ, ਕਿਉਂਕਿ ਲੜਕੀਆਂ ਦੀ ਜਿਹੜੀ ਗਿਣਤੀ ਹੈ ਮੁੰਡਿਆਂ ਦੀ ਗਿਣਤੀ ਨਾਲੋਂ ਬਹੁਤ ਘੱਟ ਰਹੀ ਹੈ। ਆਉਣ ਵਾਲੇ ਟਾਈਮ 'ਚ ਵੀ ਲੜਕੀਆਂ ਦੇ ਵੀ ਜਿਹੜਾ ਭਰੂਣ ਹੱਤਿਆ ਹੋ ਰਹੀ ਹੈ, ਵੀ ਅਸੀਂ ਇਹ 'ਤੇ ਵੀ ਲੋਕਾਂ ਨੂੰ ਜਾਗਰਤ ਕਰਾਂਗੇ ਵੀ ਸਾਡੇ ਵਾਸਤੇ ਲੜਕੀਆਂ ਬਹੁਤ ਜ਼ਰੂਰੀ ਨੇ ਜੀ।
ਕੁੜੀਆਂ ਦੇ ਵਿਆਹ ਦੀ ਗੱਲ ਕਰਦੇ ਸੀ, ਕਿੰਨੇ ਕੁੜੀਆਂ ਦਾ ਟਾਰਗੇਟ ਰੱਖਿਆ, ਕਿੰਨੇ ਵਿਆਹ ਕਰਨੇ ਨੇ, ਕੁਛ ਹੈ ਕੁਛ?
ਟਾਰਗੇਟ ਤਾਂ ਬਸ 250 ਦਾ ਸਾਡਾ ਟਾਰਗੇਟ ਹੈ। ਉਹ ਤੋਂ ਬਾਅਦ ਜਿੰਨਾ ਵੀ ਹੋਇਆ ਸੀ, ਇਹ ਕੋਈ ਮਨਾਹੀ ਨਹੀਂ ਹੈਗੀ ਵੀ ਅਸੀਂ ਸਾਡਾ ਵੀ ਇਕੱਲਾ 250 ਹੀ ਕਰਨਾ, 251 ਹੀ ਕਰਨਾ। ਸਾਡੇ ਕੋਲ ਜੇ 500 ਕੇ ਤਾਂ ਅਸੀਂ 500 ਵੀ ਕਰਾਂਗੇ, ਪਰ ਪੂਰਾ ਜੈਨੂਅਨ ਹੋਣਾ ਚਾਹੀਦਾ ਸਾਨੂੰ। ਇਹ ਜਿਹੜਾ ਇੱਕ ਫਰੋਡ ਕੰਮ ਵੀ ਚੱਲਿਆ ਹੋਇਆ ਨਾ, ਉਹਨਾਂ ਨੇ ਆਪਣੇ ਆਇਡੈਂਟੀ ਕਾਰਡ ਇਸੇ ਖਾਤਰ ਬਣਾਏ ਹੋਏ ਨੇ, ਉਹ ਸਪੈਸ਼ਲ ਕਰਦੇ ਨੇ, ਜਿਹੜਾ ਦਾਜ ਦੂਜ ਦਾ ਸਿਸਟਮ ਹੁੰਦਾ ਉਹ ਲੈ ਕੇ ਉਸ ਤੋਂ ਬਾਅਦ ਅਲੱਗ-ਅਲੱਗ ਰਹਿਣ ਲੱਗਦੇ ਨੇ। ਕੁਛ ਪਹਿਲਾਂ ਹੀ ਵਿਆਹ ਹੋਏ ਹੋਏ ਨੇ, ਉਹ ਫਿਰ ਇਸ ਤਰ੍ਹਾਂ ਵਿਆਹ ਕਰਾਉਣ ਦੀ ਕੋਸ਼ਿਸ਼ ਕਰਦੇ ਨੇ। ਉਹ ਅਸੀਂ ਪੂਰੇ ਆਇਡੈਂਟੀਫਾਈ ਕਰਕੇ ਕਰਾਂਗੇ।
ਤੁਹਾਡੀ ਟੀਮ ਕਰੂਗੀ ਇਹ?
ਹਾਂਜੀ, ਸਾਰੀ ਟੀਮ, ਰੂਬਲ ਹੈ ਜੀ, ਜੋਤ ਹੈ, ਸਾਰੇ ਜੀ, ਭੋਲੂ ਹੈ, ਮਹਿੰਦਰ ਬਾਈ ਹੈ ਨਾ ਜੀ, ਰਤਨ ਲਾਲਾ ਜੀ ਹੈ, ਸਾਰੀ ਸਾਡੀ ਟੀਮ ਹੈ ਜੀ ਸਾਰੇ।
ਤੁਸੀਂ ਇਹ ਇੱਕ ਤੁਸੀਂ ਉਹ ਜਿਹੜਾ ਸ਼ਹੀਦੀ ਪੁਰਬ ਕਰਨ ਜਾ ਰਹੇ ਹੋ, ਉਹਦੇ ਬਾਰੇ ਵੀ ਦੱਸ ਦਿਓ।
ਅਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ, ਅਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ।
ਉਹ ਹਾਂਜੀ
23/11/2025 ਰਤਨ ਕਾਲਜ ਮਨਾ ਰਹੇ ਹਾਂ। ਅਸੀਂ ਮਤਲਬ ਹਰ ਇੱਕ ਪਿੰਡ 'ਚ ਜਾਉਂਗੇ, ਪੰਚ, ਸਰਪੰਚ, ਨੰਬਰਦਾਰ ਅਤੇ ਜਿਹੜੇ ਗੁਰਦੁਆਰਾ ਸਾਹਿਬ ਦੇ ਜਿਹੜੇ ਮੇਨ ਗ੍ਰੰਥੀ ਸਾਹਿਬ ਹੋਣਗੇ, ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕਰੂੰਗੇ ਵੀ ਤੁਸੀਂ ਵੱਧ ਤੋਂ ਵੱਧ ਆਓ। ਸਾਡੇ ਅਸੀਂ ਦਰਬਾਰ ਸਾਹਿਬ 'ਤੇ ਕੀਰਤਨ ਮੰਡਲੀ ਅਤੇ ਵਿਆਖਿਆਕਾਰ, ਹਾਂ, ਕੀਰਤਨ ਜੱਥਾ, ਉਹਨਾਂ ਨੂੰ ਬੁਲਾਇਆ, ਉਹਨਾਂ ਨੂੰ ਅਸੀਂ ਇਨਵਾਈਟ ਕਰਿਆ, ਉਹਨਾਂ ਨਾਲ ਸਾਡੀ ਗੱਲ ਹੋ ਗਈ, ਉਹ ਆਉਣਗੇ।
ਰਾਗੀ ਰਾਗੀ ਸਾਹਿਬ, ਜਥਾ ਰਾਗੀ ਸਾਹਿਬ ਦੇ।
ਮਹਿੰਦਰ ਜੀ, ਤੁਸੀਂ ਕਬੱਡੀ ਪ੍ਰਮੋਟਰ ਹੋ ਤੇ ਕਿੰਨੇ ਸਾਲ ਤੋਂ ਇੱਥੇ ਕਰਵਾ ਰਹੇ ਹੋ?
ਸਾਨੂੰ ਬਾਈ ਹੋ ਤਾਂ 35-36 ਸਾਲ ਗਏ, 2-3 ਸਾਲ ਵਿੱਚ ਨੂੰ ਗੈਪ ਵੀ ਪੈ ਲਿਆ ਅਤੇ ਹੁਣ ਵੀ ਬਾਈ ਜੀ ਇਹ ਪਹਿਲਾਂ ਪੁਰਾਣੇ ਤੇ ਸਾਰੇ ਹੁਣ ਨਵੇਂ ਲੱਗ ਗਏ, ਰੂਪਾ ਸੋਹਾਣਾ ਦੀ ਅਗਵਾਈ 'ਚ ਕਰ ਰਹੇ ਸਾਰਾ।
ਰੂਪਾ ਜੀ, ਇੱਕ ਦੱਸੋ, ਤੁਸੀਂ ਮਨਕੀਰਤ ਔਲਖ ਦੀ ਟੀਮ ਨੂੰ ਬਿਲੋਂਗ ਕਰਦੇ ਹੋ, ਤੁਸੀਂ ਹੜ੍ਹਾਂ ਦੇ ਵਿੱਚ ਬਹੁਤ ਕੰਮ ਕੀਤਾ, ਤੁਸੀਂ ਟਰੈਕਟਰ ਵੀ ਬਹੁਤ ਦਿੱਤੇ ਉੱਥੇ।
ਹਾਂਜੀ,
ਹੁਣ ਪਿਛਲੀ ਵਾਰੀ ਮੈਂ ਤੁਹਾਨੂੰ ਪੁੱਛਿਆ ਸੀ ਵੀ ਹੁਣ ਉੱਥੇ ਤਾਜ਼ਾ ਸਥਿਤੀ ਕੀ ਹੈ, ਹੁਣ ਉੱਥੇ ਕੀ ਕੀ ਲੋੜਾਂ ਨੇ, ਕੀ ਕੀ ਤੁਸੀਂ ਕਰ ਰਹੇ ਹੋ?
ਸਥਿਤੀ ਜੀ ਹੁਣ ਜਿਹੜਾ ਪਹਿਲਾਂ ਕਿਸਾਨਾਂ ਦੀ ਮਦਦ ਲਈ ਟਰੈਕਟਰ ਚੱਲਣੇ ਸੀਗੇ, ਉਹ ਤਾਂ ਕੰਮ ਚੱਲ ਹੀ ਰਿਹਾ ਜੀ। ਜੋ ਜੋ ਪੱਧਰ ਜ਼ਮੀਨ ਕਰਨੀ ਸੀ, ਘਰਾਂ ਵਾਲਿਆਂ ਦਾ ਘਰਾਂ ਦਾ ਕੰਮ ਸ਼ੁਰੂ ਹੋ ਗਿਆ ਜੀ। ਹੁਣ ਸਾਨੂੰ ਕਿਤੋਂ ਥੋੜ੍ਹੇ ਜਿਹਾ ਹੰਸਾਲੀਆ ਬਾਬਾ ਜੀ ਕੋਲ ਕਿਸੇ ਨੇ ਕਿਹਾ ਸੀਗਾ, ਉੱਥੋਂ ਸੰਤ ਮਹਾਂਪੁਰਖ ਹੋਣੇ ਜੀ, ਉਹਨਾਂ ਨੇ ਕਿਹਾ ਸੀਗਾ ਸਾਨੂੰ 4x4 tractor ਚਾਹੀਦੇ ਨੇ ਜੀ। ਹੁਣ ਅਸੀਂ ਏਜੰਸੀ ਨੂੰ ਪਹਿਲਾਂ ਦੂਜੇ ਬੁੱਕ ਕੀਤੇ ਹੋਏ ਸੀਗੇ, ਹੁਣ ਉਹ ਅਸੀਂ 4x4 tractor ਉੱਥੋਂ ਲਏ ਆ ਜੀ। ਥੋੜ੍ਹੇ ਦਿਨ ਦੇ ਵਿੱਚ ਅਸੀਂ ਜਾਣ ਵਾਲੇ ਦੁਬਾਰੇ ਉਹ 4x4 tractor ਉੱਥੇ ਦੇ ਕੇ ਆਉਣੇ ਨੇ।
ਉਹ ਕਿਸ
ਸੋ ਫਿਰ ਚੱਲਦਾ ਨਹੀਂ ਜੀ। ਉਹ ਜਿਹੜੇ ਬਾਬਾ ਜੀ ਹੈ ਨਾ, ਗੁਰੂ ਕੀ ਬਾਗ ਵਾਲੇ ਸੇਵਾ ਜਿਹੜੇ ਕਰ ਰਹੇ ਨੇ, ਉਹਨਾਂ ਨੂੰ ਵੱਡੇ ਟਰੈਕਟਰ ਵੀ ਚਾਹੀਦੇ ਨੇ। ਉਹ ਫਿਰ ਅਸੀਂ ਜਿਵੇਂ ਸਾਨੂੰ ਪਤਾ ਲੱਗਦਾ, ਜਿਵੇਂ ਵੱਡਾ ਚਾਹੀਦਾ, ਛੋਟਾ ਜਿਹਾ, ਅਸੀਂ ਉੱਦਾਂ ਹੀ ਕਰ ਦਿੰਦੇ ਜਾ ਕੇ।
ਸਰ, ਜਿਹੜਾ ਤੁਸੀਂ ਇਹ ਕਾਰਜ ਕਰ ਰਹੇ ਹੋ ਲਗਾਤਾਰ, ਇਹਨੂੰ ਖਰਚ ਮਤਲਬ ਕਰਨ ਵਾਸਤੇ ਕਾਫੀ ਵੱਡੇ ਪੱਧਰ ਤੇ ਖਰਚਾ ਵੀ ਹੋਏਗਾ, ਤੇ ਇਹਨੂੰ ਫੰਡਿੰਗ ਕਿਵੇਂ ਆਪਾਂ ਜਨਰੇਟ ਕਰ ਰਹੇ ਹਾਂ?
ਫੰਡਿੰਗ ਆਪਣਾ ਜੀ ਪਰਸਨਲੀ, ਇਹ ਕਿਸੇ ਦਾ ਕੋਈ ਡੋਨੇਸ਼ਨ ਦਾ, ਅਸੀਂ ਕਿਸੇ ਤੋਂ ਡੋਨੇਸ਼ਨ ਨਹੀਂ ਲਈ ਜਾਂ ਕਿਸੇ ਨੇ ਚੋਰੀ ਠੱਗੀ ਕਿਸੇ ਨਾਲ ਕੋਈ ਵੀ ਨਹੀਂ ਹੈ, ਨਾ ਕੋਈ ਸਾਨੂੰ ਇੱਦਾਂ ਕੋਈ ਹੈ।
ਕੋਈ ਸਰਕਾਰੀ ਮਦਦ?
ਹਾਂਜੀ, ਨਹੀਂ ਜੀ, ਸਰਕਾਰੀ ਕੋਈ ਮਦਦ ਨਹੀਂ, ਅਸੀਂ ਆਪਣੇ
ਕੋਈ ਸਰਕਾਰੀ ਮਦਦ?
ਇਹ ਤਾਂ
ਉਹ 'ਤੇ ਕਰ ਰਹੇ ਹਾਂ ਕਿ ਨਾ ਅਸੀਂ ਸਰਕਾਰੀ ਮਦਦ, ਨਾ ਕਿਸੇ ਨੂੰ ਅਸੀਂ ਇਕੱਠਾ ਕੀਤਾ ਵੀ ਕਿਸੇ ਨੂੰ ਕਿਹਾ, ਉਹਦਾ ਜੋ ਆਪਣੇ ਕੋਲ ਸੀਗਾ ਆਪਾਂ ਪਰਮਾਤਮਾ ਦੀ ਕਿਰਪਾ ਨਾਲ ਉਹੀ ਚੱਲਿਆ ਜੀ। ਜਥੇ ਬਾਬਾ ਹਨੂੰਮਾਨ ਸਿੰਘ ਦੀ ਬਹੁਤ ਕਿਰਪਾ ਜੀ।
ਇਹ ਟਰੈਕਟਰ ਨੇ ਕਿਸਾਨਾਂ ਨੂੰ ਦਿੱਤੇ ਗਏ ਨੇ, ਟਰੈਕਟਰ ਨੇ ਜਿਹੜੇ ਕਿਸਾਨਾਂ ਕੋਲੇ ਪਹੁੰਚੇ ਜਾਂ ਕਿ ਸੰਸਥਾ ਦੇ ਥਰੂ ਜਾ ਰਹੇ ਨੇ?
ਨਹੀਂ, ਸੰਸਥਾ ਨੂੰ ਤਾਂ ਅਲੱਗ ਦੇ ਦਿੱਤੇ ਜੀ, ਜਿਹੜੇ ਗਲੋਬਲ ਸਿੱਖ ਵਾਲੇ ਉਹਨਾਂ ਨੂੰ 10 ਟਰੈਕਟਰ ਦੇ ਦਿੱਤੇ ਅਤੇ ਬਾਕੀ ਜਿਹੜੇ ਅਸੀਂ ਗੁਰੂ ਕਾਰ ਸੇਵਾ ਵਾਲੇ ਲੱਗੇ ਹੋਏ ਨੇ ਹੈ ਨਾ ਜੀ, ਉਹਨਾਂ ਨੂੰ ਦਿੱਤੇ। ਬਾਕੀ ਕਿਸਾਨਾਂ ਦੇ ਜਿਹੜੇ ਜਿਹੜੇ ਅਸੀਂ ਵੈਰੀਫਾਈ ਕੀਤੇ ਉਹਨਾਂ ਨੂੰ ਵੀ ਦੇ ਰਹੇ ਨਾਲ ਨਾਲ। ਜਿਹੜੇ ਉੱਥੇ ਬੱਚੇ ਨੇ ਟਰੈਕਟਰ ਲੈ ਕੇ ਜਾਂਦੇ ਐਕਸੀਡੈਂਟ ਨਹੀਂ ਹੋ ਗਿਆ ਸੀ, ਉਹ ਕਿਸੇ ਨੂੰ ਮੰਗ ਕੇ ਲੈ ਕੇ ਗਏ ਸੀਗੇ। ਅਸੀਂ ਉਹਨਾਂ ਨੂੰ ਵੀ ਅਪੀਲ ਕੀਤੀ ਵੀ ਭਾਈ ਆ ਜਾਓ, ਵੀ ਤੁਸੀਂ ਜਿਹੜੇ ਐਕਸੀਡੈਂਟ ਹੋਏ ਜਿਹੜੇ ਕਿਸਾਨਾਂ ਲਈ ਉਹਨਾਂ ਨੂੰ ਤਾਂ ਦਿਓ, ਤੁਸੀਂ ਆਪਣੇ ਕੋਲ ਵੀ ਇੱਕ ਇੱਕ ਟਰੈਕਟਰ ਰੱਖੋ, ਅੱਗੇ ਨੂੰ ਜੇ ਲੋੜ ਪੈਂਦੀ ਹੈ ਕਦੇ, ਅਸੀਂ ਉਹਨਾਂ ਨੂੰ ਵੀ ਇੱਦਾਂ ਕਿਹਾ।
ਜਿੰਨੇ ਟਰੈਕਟਰ ਤੁਸੀਂ ਅਨਾਉਂਸ ਕੀਤੇ ਸੀ ਤੁਹਾਡੀ ਟੀਮ ਨੇ, ਉਹਦੇ ਵਿੱਚੋਂ ਕਿੰਨੇ ਕੁ ਟਰੈਕਟਰ ਹੁਣ ਤੱਕ?
ਕੰਪਲੀਟ ਹੋਣ ਜਾ ਰਹੀ, ਬਸ ਲਾਸਟ ਗੇੜਾ ਕੰਪਲੀਟ ਹੋ ਜਾਣਗੇ ਸਾਰੇ ਹੁਣ।
ਇਸ ਤੋਂ ਬਾਅਦ ਵੀ ਅੱਗੇ ਜਾਰੀ ਰੱਖੋਗੇ, ਲਿਸਟ ਹੋਰ ਬਣਾਓਗੇ?
ਜੇ ਪਰਮਾਤਮਾ ਨਾ ਪਹਿਲਾਂ ਤਾਂ ਇੱਦਾਂ ਦਾ ਕਦੀ ਨੌਬਤ ਆਵੇ ਜੀ, ਬਾਕੀ ਪੰਜਾਬ ਨਾਲ ਖੜ੍ਹੇ ਹਾਂ ਜੀ।
ਸਰ, ਕਿੰਨੀ ਲੋੜਵੰਦ ਕੁੜੀਆਂ ਦੀ ਜੋ ਵਿਆਹ ਕੀਤੇ ਜਾ ਰਹੇ ਨੇ?
ਇਹ 251 ਜੀ, ਪਰ ਇਹ ਹੈ ਉਹ ਤੋਂ ਵੱਧ ਗਿਆ ਚਾਹੇ 500 ਜੋ ਵੀ ਕੋਈ ਚੱਕਰ ਨਹੀਂ, ਅਸੀਂ ਕਰਾਂਗੇ ਜਿੰਨਾ ਹੋਇਆ ਸਾਰਾ।
ਜਿਹੜੀ ਫੰਡਿੰਗ ਹੈ ਇਹਦੇ ਪਰ ਦੁਬਾਰਾ ਦੱਸੋ ਵੀ ਤੁਹਾਡੀ ਸਾਰੀ ਟੀਮ ਕਰ ਰਹੀ ਹੈ ਇਹ?
ਹਾਂਜੀ, ਸਾਡੀ ਸਾਰੀ ਟੀਮ ਹੈ ਜੀ।
ਮਤਲਬ ਮੇਨ ਸਾਡੇ 'ਚ ਰੂਪਾ ਵੀਰ ਹੈ, ਬਾਕੀ ਜਿੰਨਾ ਸਾਡਾ ਮਤਲਬ ਟੀਮ ਹੈ, ਬੱਚੇ ਨੇ ਸਾਡੇ ਸਾਰੇ, ਮਤਲਬ ਨਵੇਂ ਨੌਜਵਾਨ ਨੇ ਸਾਰੇ ਸਾਡੇ, ਸਭ ਇਕੱਠੇ ਹੋ ਕੇ ਕਰ ਰਹੇ ਨੇ ਵੀ ਕਿਸੇ ਸਰਕਾਰ ਵੱਲੋਂ ਨਹੀਂ ਅਸੀਂ ਕਿਤੇ ਫੰਡ ਲੈ ਰਹੇ, ਨਾ ਕਿਸੇ ਖਾਸ ਸੰਸਥਾ ਵੱਲੋਂ। ਇੱਕ ਹੁੰਦਾ ਕਿ ਲੋਕ NRIਆਂ ਤੋਂ ਪੈਸੇ ਇਕੱਠੇ ਕਰ ਲੈਂਦੇ, ਇਹੋ ਜਿਹਾ ਕੁਛ ਵੀ ਨਹੀਂ ਹੈ ਵੀ ਕੋਈ ਕਿਸੇ ਨਾਲ ਜਾਲਸਾਜ਼ੀ ਨਹੀਂ। ਇਹ ਸਿਰਫ ਆਪਣੇ ਪੱਧਰ 'ਤੇ, ਪਿੰਡ ਪੱਧਰ 'ਤੇ ਲਾ ਲਓ ਜਾਂ ਯਾਰੀ ਦੋਸਤੀ ਦੇ ਪੱਧਰ 'ਤੇ ਲਾ ਲਓ, ਵੀ ਉਹਦੇ ਸਾਰਾ ਕਰ ਰਹੇ ਹਾਂ, ਵੀ ਹੋਰ ਕਿਸੇ ਤੋਂ ਵੀ ਸਹਾਇਤਾ ਨਹੀਂ ਲੈ ਰਹੇ ਕਿਸੇ ਬਾਹਰ।
ਇੱਕ ਇਹਦੇ ਵਿੱਚ ਦੱਸਿਓ ਮਾੜਾ ਐਡ ਕਰ ਦਿਓ।
ਹਾਂ, ਉਹ ਇੱਕ ਹੈ, ਇੱਕ ਉਹ ਦੱਸ ਦਿੰਦਾ ਮੈਂ, ਸੌਰੀ ਇੱਕ ਰਹਿ ਗਿਆ ਸੀ। ਮਨਕੀਰਤ ਨੂੰ ਕੋਈ ਜਿਹੜੇ ਉਹਨਾਂ ਦੇ ਨੋਨ ਨੇ ਐਂਡੀ ਧੁੱਗਾ ਭਾਈ ਉਹਨੇ ਨਾ, ਉਹਨਾਂ ਨੇ ਕੁਛ ਭੇਜਿਆ ਸੀ, ਉਹ ਉਹਨਾਂ ਨੇ ਵਿੱਚ ਕਰਤਾ ਉਹ ਜਿਹੜਾ ਉਹਨਾਂ ਨੇ ਭੇਜਿਆ ਸੀ, ਅਦਰਵਾਈਜ਼ ਕਿਸੇ ਤੋਂ ਹੋਰ ਕੋਈ ਇੱਦਾਂ ਦਾ ਕੋਈ ਨਹੀਂ।
ਹੁਣ ਇਹ ਕੁੜੀਆਂ ਜਿਹੜੀ ਵਿਆਹ ਦੀ ਗੱਲ ਕਰਦੇ ਹੋ, ਉਹਦੇ ਲਈ ਕਿਵੇਂ ਸੰਪਰਕ ਕਰਨ, ਕੋਈ ਹੈਲਪ ਨੰਬਰ ਜਾਰੀ ਕੀਤਾ ਤੁਸੀਂ, ਕੀ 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 ਕਿਵੇਂ ਹੋਊ?
ਹਾਂਜੀ ਹਾਂਜੀ, ਮੇਰਾ ਨੰਬਰ ਵੀ ਹੈਗਾ, ਰੂਬਲ ਦਾ, ਮੇਰਾ ਛੋਟਾ ਭਰਾ ਰੂਬਲ ਹੈ ਜੀ, ਉਹਦਾ ਵੀ ਨੰਬਰ ਅਸੀਂ ਨਾਲ ਇੰਸਟਾ 'ਤੇ ਮੈਂਸ਼ਨ ਕੀਤਾ ਹੋਇਆ, ਉਹ 'ਤੇ ਸਾਨੂੰ ਕੰਟੈਕਟ ਕਰਨਗੇ, ਅਸੀਂ ਉਹਨਾਂ ਤੋਂ ਅਸੀਂ ਸਰਪੰਚ ਦਾ ਨੰਬਰ ਲੈ ਲੂੰਗੇ ਅਤੇ ਲੰਬੜਦਾਰ ਦਾ ਲੈ ਲੂੰਗੇ, ਉਹ ਤੋਂ ਪਤਾ ਕਰਕੇ ਅਸੀਂ ਸਾਡੀ ਟੀਮ ਜਾ ਵੀ ਸਕਦੀ ਹੈ, ਅਸੀਂ ਕਿਸੇ ਤਰ੍ਹਾਂ ਪਤਾ ਕਰ ਸਕਦੇ ਹਾਂ।
ਸਰ, ਇਹ ਨੰਬਰ
ਅਸੀਂ ਪਿੰਡ ਪਿੰਡ ਜਾ ਕੇ ਜੀ,
9915679798।
ਅਤੇ ਬਾਕੀ ਅਸੀਂ ਪਿੰਡ ਪਿੰਡ ਜਾ ਕੇ ਸੰਪਰਕ ਕਰਾਂਗੇ। ਜਿੰਨੇ ਵੀ ਆਪਣੇ ਮੋਹਾਲੀ ਜ਼ਿਲ੍ਹੇ ਦੇ ਪੰਚ ਸਰਪੰਚ ਨੇ, ਪਹਿਲਾਂ ਅਸੀਂ ਉਹਨਾਂ ਕੋਲ ਜਾਵਾਂਗੇ। MC ਨੇ ਜਿੰਨੇ ਵੀ ਖਰੜ, ਮੋਹਾਲੀ ਜਾਂ ਕਿਤੇ ਵੀ ਕੁਰਾਲੀ, ਕਿਤੇ ਵੀ, ਅਸੀਂ ਸਭ ਕੋਲ ਜਾਵਾਂਗੇ, ਕਿਉਂਕਿ ਅਸੀਂ ਚਾਹੁੰਦੇ ਵੀ ਜੈਨੂਅਨ ਕੰਮ ਕਰੀਏ ਅਸੀਂ।
ਜ਼ਿਲ੍ਹਾ ਪੱਧਰ ਤੇ ਹੀ ਹੈ ਜਾਂ ਪੰਜਾਬ
ਨਹੀਂ, ਆਲ ਓਵਰ ਪੰਜਾਬ,
ਨਾ ਨਾ, ਹੈ ਸਾਰੇ ਆਲ, ਮੈਂ ਕਹਿੰਦਾ ਆਲ ਪੰਜਾਬ ਵੀ
ਆਲ ਪੰਜਾਬ,
ਪੰਜਾਬ ਵੀ ਹਰਿਆਣਾ 'ਚੋਂ ਵੀ ਆ ਸਕਦੇ ਨੇ, ਸਾਨੂੰ
ਛੱਡੋ ਜੀ, ਆਲ ਇੰਡੀਆ 'ਚੋਂ,
ਹਰਿਆਣੇ ਵੀ ਆ।
ਕੋਈ ਉਹ ਨਹੀਂ ਹੈ।
ਆਲ ਇੰਡੀਆ 'ਚੋਂ ਹੈ ਸਭ ਦਾ। ਪਰ ਸਾਡਾ ਜਿਹੜਾ ਮੇਨ ਸ਼ੁਰੂਆਤ ਇੱਕ ਐਂ ਦਾ ਨਾ, ਇੱਥੇ ਸਾਡੇ ਅਸੀਂ ਸਾਰੇ ਇਲਾਕੇ ਨੂੰ ਜਾਣਦੇ ਹਾਂ, ਅਸੀਂ ਆਪਣੇ ਇਲਾਕੇ ਕੋਲ ਅਪਰੋਚ ਕਰ ਸਕਦੇ ਹਾਂ। ਹੌਲੀ ਹੌਲੀ ਅੱਗੇ ਅੱਗੇ ਵੱਧਦਾ ਜਾਊਗਾ ਕਾਫਲਾ ਜੀ।
ਠੀਕ ਹੈ, ਠੀਕ ਹੈ।
ਬੋਰਡ ਬੈਨਰ ਵੀ ਲਾਏ ਜਾਣਗੇ।
ਠੀਕ।